ਨਮਸਕਾਰ, city home news ਦੇਖ ਰਹੇ ਦਰਸ਼ਕਾਂ ਦਾ ਮੈਂ ਵੰਦਨਾ ਸ਼ਰਮਾ ਸਵਾਗਤ ਕਰਦੀ ਹਾਂ। ਸੋ ਦਿੱਲੀ ਨੂੰ ਨਵੇਂ ਮੁੱਖ ਮੰਤਰੀ ਮਿਲ ਚੁੱਕੇ ਆ, ਆਤਿਸ਼ੀ ਮਾਰਲੇਨਾ, ਜੋ ਕਿ ਦਿੱਲੀ ਦੇ ਨਵੇਂ ਮੁੱਖ ਮੰਤਰੀ ਬਣੇ ਨੇ। ਸੋ ਦੱਸ ਦਈਏ ਕਿ ਵਿਧਾਇਕ ਦਲ ਦੇ ਲੀਡਰ ਵੀ ਹੈ ਜੋ ਆਤਿਸ਼ੀ ਚੁਣੇ ਗਏ ਨੇ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਪ੍ਰਸਤਾਵ ਹੈ ਜੋ ਮੀਟਿੰਗ ਦੇ ਵਿੱਚ ਰੱਖਿਆ ਗਿਆ ਸੀ, ਜਿਸ ਤੋਂ ਬਾਅਦ ਆਤਿਸ਼ੀ ਦੇ ਨਾਮ ਤੇ ਹੀ ਮੋਹਰ ਲੱਗੀ ਤੇ ਵਿਧਾਇਕ ਦਲ ਨੇ ਵੀ ਆਤਿਸ਼ੀ ਨੂੰ ਹੀ ਦਿੱਲੀ ਦਾ ਮੁੱਖ ਮੰਤਰੀ ਚੁਣਿਆ। ਸੋ ਇਸੇ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਸਟੂਡੀਓ 'ਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰਾਜੇਸ਼ ਮਹਿਰਾ। ਨਮਸਕਾਰ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਮਹਿਰਾ ਸਾਹਿਬ, ਕੀ ਲੱਗਦਾ ਹੈ ਕਿ ਦਿੱਲੀ ਦੇ ਜੋ ਨਵੇਂ CM ਬਣੇ ਨੇ ਆਤਿਸ਼ੀ, ਉਹ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਧਰੁਵ ਪੱਤਾ ਸਾਬਤ ਹੋਣਗੇ?
ਹਾਂ, ਬਿਲਕੁਲ ਵੰਦਨਾ, ਅੱਜ ਜਿਸ ਤਰੀਕੇ ਨਾਲ ਅਸੀਂ ਕੱਲ੍ਹ ਵੀ ਇਹੀ ਗੱਲ ਕੀਤੀ ਸੀ ਵੀ ਲੱਗਦਾ ਸੀ ਕਿ ਅਰਵਿੰਦ ਕੇਜਰੀਵਾਲ ਇੱਕ ਮਹਿਲਾ ਨੂੰ CM ਬਣਾ ਸਕਦੇ ਨੇ। ਪਹਿਲਾਂ ਉਹਨਾਂ ਦਾ ਝੁਕਾਅ ਜਿਹੜਾ ਸੀਗਾ, ਉਹ ਆਪਣੀ ਪਤਨੀ ਵੱਲ ਵੀ ਦੇਖਿਆ ਜਾਂਦਾ ਸੀ ਔਰ ਹੁਣ ਉਹਨਾਂ ਨੇ ਅੱਜ ਵਿਧਾਇਕ ਦਲ ਦੀ ਮੀਟਿੰਗ ਕੀਤੀ, ਉਹਦੇ ਵਿੱਚ ਆਤਿਸ਼ੀ ਦਾ ਨਾਮ ਜਿਹੜਾ ਆਪ ਉਹਨਾਂ ਨੇ ਪ੍ਰਸਤਾਵ ਰੱਖਿਆ, ਜਿਹੜਾ ਸਾਰਿਆਂ ਨੇ ਉਹਨਾਂ ਨੂੰ ਸਰਬਸੰਮਤੀ ਨਾਲ ਪਾਸ ਵੀ ਕੀਤਾ ਗਿਆ ਤੇ ਅੱਜ ਉਹ ਵਿਧਾਇਕ ਦਲ ਦੇ ਨੇਤਾ ਬਣੇ ਆ। ਤੇ ਜਾਣੀ ਕਿ ਜਿਹੜਾ ਨੇਤਾ ਹੁੰਦਾ ਉਸ ਪਾਰਟੀ ਦਾ ਔਰ ਵਿਧਾਇਕ ਦਲ ਦਾ ਨੇਤਾ ਹੁੰਦਾ, ਉਹ ਹੀ CM ਬਣਦਾ। ਤੇ ਆਤਿਸ਼ੀ ਤੇ ਮੋਹਰ ਲੱਗ ਚੁੱਕੀ ਹੈ। ਤੇ ਇਹ ਮੋਹਰ, ਜਿੱਦਾਂ ਤੁਸੀਂ ਕਿਹਾ ਕਿ ਧਰੁਵ ਦਾ ਪੱਤਾ ਸਾਬਤ ਹੋਏਗੀ, ਜਿਹੜਾ ਇਹ ਪੱਤਾ ਖੇਲਿਆ ਗਿਆ ਮਹਿਲਾ ਦਾ, ਵਾਕਈ ਲੱਗਦਾ, ਕਿਉਂਕਿ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਆਤਿਸ਼ੀ ਜਿਹੜੇ ਕਿ ਇਹ ਦਿੱਲੀ ਦੇ ਵਿੱਚ 2020 ਦੇ ਵਿੱਚ ਜਦੋਂ ਵਿਧਾਨ ਸਭਾ ਦੇ ਚੁਣਾਵ ਹੋਏ ਸੀ, ਉਦੋਂ ਪਹਿਲੀ ਵਾਰ ਇਹਨਾਂ ਨੇ ਆਪਣੀ ਕਿਸਮਤ ਅਜਮਾਈ ਸੀ ਤੇ ਕਾਲਕਾ ਜੀ ਤੋਂ ਇਹ ਪਹਿਲੀ ਵਾਰ ਵਿਧਾਇਕ ਬਣੇ ਸੀ। ਤੇ ਕੋਈ ਐਸਾ ਮੈਨੂੰ ਲੱਗਦਾ ਨੇਤਾ ਨਹੀਂ ਹੈ ਜੋ ਇੱਕੋ ਵਾਰੀ ਇੱਕੋ ਹੀ ਟਰਮ ਦੇ ਵਿੱਚ ਇਲੈਕਸ਼ਨ ਜਿੱਤੇ, MLA ਬਣੇ ਤੇ CM ਪਦ ਤੱਕ ਪਹੁੰਚ ਜਾਵੇ। ਲੋਕਾਂ ਨੂੰ 15-15, 20-20 ਸਾਲ ਲੱਗ ਜਾਂਦੇ ਨੇ। ਤੇ ਅੱਜ ਆਤਿਸ਼ੀ ਜਿਹੜੇ ਕਿ ਮੈਂ ਕਹਿ ਸਕਦਾ ਕਿ ਜਿਹੜੇ ਕਿ ਦਰਸ਼ਕਾਂ ਨੂੰ ਇਹ ਵੀ ਦੱਸਣਾ ਜ਼ਰੂਰੀ ਹੈ, ਕਿਉਂਕਿ ਆਤਿਸ਼ੀ ਜਿਹੜੇ ਨੇ ਉਹ ਦਿੱਲੀ ਯੂਨੀਵਰਸਿਟੀ ਤੋਂ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਕਸਫੋਰਡ ਯੂਨੀਵਰਸਿਟੀ ਤੋਂ ਪੋਸਟ ਗ੍ਰੈਜੂਏਸ਼ਨ ਕੀਤੀ ਸੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਇਹ ਸਭ ਤੋਂ ਵੱਡਾ ਚਿਹਰਾ ਬਣ ਕੇ ਵੀ, ਮਹਿਲਾ ਚਿਹਰਾ ਬਣ ਕੇ ਉੱਭਰੇ ਸਨ ਤੇ ਜਿਹੜੇ ਕਿ ਸਭ ਤੋਂ ਜ਼ਿਆਦਾ ਦੇਖਿਆ ਜਾਂਦਾ ਹੈ ਕੇਜਰੀਵਾਲ ਦੇ ਭਰੋਸੇਮੰਦ ਜਿਹੜੇ ਇਹ ਨੇਤਾ ਸੀਗੇ। ਇਸੇ ਕਰਕੇ ਮੈਨੂੰ ਲੱਗਦਾ ਕਿ ਕੇਜਰੀਵਾਲ ਨੇ ਆਤਿਸ਼ੀ ਤੇ ਮੋਹਰ ਲਗਾਈ ਹੈ। ਔਰ ਇਹ ਮੋਹਰ ਜਿਹੜਾ ਧਰੁਵ ਦਾ ਪੱਤੇ ਦੀ ਗੱਲ ਕਰ ਰਹੇ ਹਾਂ, ਇਸ ਕਰਕੇ ਕਿਉਂਕਿ ਅਗਰ ਪਿਛਲੇ ਦਿੱਲੀ ਦੇ ਇਤਿਹਾਸ ਤੇ ਅਸੀਂ ਅਗਰ ਝਾਤ ਮਾਰੀਏ ਵੰਦਨਾ ਜੀ, ਤੇ ਸੁਸ਼ਮਾ ਸਵਰਾਜ ਵੀ ਮਹਿਲਾ ਚਿਹਰਾ ਸੀ, ਹਾਲਾਂਕਿ ਥੋੜ੍ਹੀ ਦੇਰ ਲਈ ਉਹ ਰਹੇ ਨੇ CM Delhi ਦੇ। ਔਰ ਸਭ ਤੋਂ ਜ਼ਿਆਦਾ ਅਗਰ ਮਹਿਲਾ ਚਿਹਰਾ CM ਰਹੇ ਆ ਤਾਂ ਕਾਂਗਰਸ ਦੇ ਸ਼ੀਲਾ ਦੀਕਸ਼ਿਤ ਰਹੇ ਨੇ। ਤਿੰਨ ਵਾਰ ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ CM ਬਣਾਇਆ। ਔਰ ਵਾਕਈ ਜਦੋਂ ਦਿੱਲੀ ਦੀ ਨੁਹਾਰ ਜਿਹੜੀ ਬਦਲੀ ਆ, ਤੁਸੀਂ ਵੱਡੇ ਵੱਡੇ ਅੱਜ ਬ੍ਰਿਜ ਦੇਖ ਰਹੇ ਹੋ, ਪੁਲ ਦੇਖ ਰਹੇ ਹੋ, ਹੋਰ ਸੜਕਾਂ ਦੇਖ ਰਹੇ ਹੋ, ਹਾਈਵੇ ਰੋਡਸ ਦੇਖ ਰਹੇ ਹੋ, ਉਹ ਉਦੋਂ ਦਿੱਲੀ ਦੀ ਨੁਹਾਰ ਬਦਲਣ ਵਾਸਤੇ ਸ਼ੀਲਾ ਦੀਕਸ਼ਿਤ ਦਾ ਬੜਾ ਰੋਲ ਸੀਗਾ। ਇਸ ਕਰਕੇ ਉਹਨਾਂ ਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਲੋਕਾਂ ਨੇ ਉਹਨਾਂ ਨੂੰ, ਸ਼ੀਲਾ ਦੀਕਸ਼ਿਤ ਜੀ ਨੂੰ ਮੰਤਰੀ CM ਪਦ ਤੇ ਬਿਠਾਇਆ ਸੀ। ਤੇ ਅੱਜ ਫਿਰ ਲੱਗਦਾ ਆਮ ਆਦਮੀ ਪਾਰਟੀ ਜਿਹੜੇ ਕਿ ਬਹੁਤ ਥੋੜੇ ਸਮੇਂ ਤੋਂ 2013 ਤੋਂ ਹੀ ਜਿਹੜੀ ਆਪਣਾ ਨਵੰਬਰ 12 ਤੋਂ ਜਿਹੜੀ ਪਾਰਟੀ ਆਈ, ਸਹੀ ਹੋਣ ਤਾਂ 2013 ਹੀ ਕਹਿ ਸਕਦੇ ਹਾਂ, 11 ਸਾਲਾਂ ਦੇ ਅੰਦਰ ਅੰਦਰ ਉਹਨਾਂ ਨੇ ਜੋ ਅਰਵਿੰਦ ਕੇਜਰੀਵਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ, ਉਹਨਾਂ ਨੇ ਆਪਣਾ ਜਿਹੜਾ ਦਿੱਲੀ CM ਦਾ ਪਦ ਛੱਡ ਕੇ ਹੁਣ ਆਪਣੀ ਮਹਿਲਾ ਦਾ ਚਿਹਰਾ ਜਿਹੜਾ ਹੈ ਉਹ ਅੱਗੇ ਲਿਆਂਦਾ। ਦੇਖਣਾ ਹੋਏਗਾ, ਕਿਉਂਕਿ ਇਹ ਧਰੁਵ ਦਾ ਪੱਤਾ ਇਸ ਕਰਕੇ ਸਾਬਤ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਚੋਣਾਂ ਕਰਕੇ ਮੈਨੂੰ ਲੱਗਦਾ ਵੀ ਮਹਿਲਾ ਚਿਹਰਾ ਜਿਹੜਾ ਜ਼ਰੂਰ ਧਰੁਵ ਦਾ ਪੱਤਾ ਕਮ ਹੋਏਗਾ।
ਮਹਿਰਾ ਸਾਹਿਬ, ਇਹ ਵੀ ਕਿਹਾ ਜਾ ਰਿਹਾ ਸੀ ਕਿਉਂਕਿ ਕੱਲ ਤੱਕ ਇਹ ਕਿਆਸ ਰਾਈਆਂ ਸੀ ਕਿ ਉਹ ਆਪਣੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੂੰ ਇਸ ਮਤਲਬ ਪ੍ਰਸਤਾਵ ਦੇ ਵਿੱਚ ਰੱਖ ਸਕਦੇ ਸੀ, ਪਰ ਉਹਨਾਂ ਨੇ ਪ੍ਰਸਤਾਵ ਦੇ ਵਿੱਚ ਨਹੀਂ ਰੱਖਿਆ। ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਵਿੱਚ ਦੋ ਕਾਰਨ ਬਹੁਤ ਵੱਡੇ ਆ। ਪਹਿਲਾ ਕਾਰਨ ਤਾਂ ਉਹ MLA ਨਹੀਂ ਹਨ, ਬਣ ਸਕਦੇ, ਪ੍ਰਸਤਾਵ ਵੀ ਰੱਖ ਸਕਦੇ, ਕਿਉਂਕਿ ਆਮ ਆਦਮੀ ਪਾਰਟੀ ਕੋਲ 62 ਸੀਟਾਂ, 8 ਸਿਰਫ BJP ਕੋਲ ਹੈ ਔਰ ਉਹਨਾਂ ਕੋਲ ਪੂਰਨ ਬਹੁਮਤ ਹੈ ਔਰ ਉਹ ਆਪਣਾ ਪ੍ਰਸਤਾਵ ਰੱਖ ਕੇ ਆਪਣਾ CM ਬਣਾ ਸਕਦੇ ਸਨ। ਔਰ ਉਹਦੇ ਵਿੱਚ ਇੱਕ ਹੀ ਹੁੰਦਾ, ਜਿਹੜਾ ਵੀ CM ਤੁਸੀਂ ਬਣਾ ਸਕਦੇ ਹੋ, 6 ਮਹੀਨੇ ਦੇ ਅੰਦਰ ਅੰਦਰ ਜਿਹੜਾ ਲਾਅ ਇਹ ਕਹਿੰਦਾ ਵੀ ਉਹਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਕਿਸੇ ਵੀ ਵਿਧਾਨ ਸਭਾ ਕਨਸਟੀਚੁਐਂਸੀ ਦੇ ਅੰਦਰ ਤੁਹਾਨੂੰ ਚੋਣ ਲੜਨਾ ਪਏਗਾ, MLA ਬਣ ਕੇ ਦੁਬਾਰਾ ਆਉਣਾ ਪਏਗਾ। ਤੇ ਅਗਰ ਨਹੀਂ ਵੀ MLA ਬਣ ਸਕਦੇ ਸੀ, ਪਰ ਉਹਦੇ ਵਿੱਚ ਇੱਕੋ ਹੀ ਸੀਗਾ ਕਿ ਜਿਸ ਤਰੀਕੇ ਨਾਲ ਸਾਡੀ ਸੋਚ ਸੀਗੀ ਔਰ ਲੋਕਾਂ ਦੀ ਵੀ ਸੋਚ ਸੀ ਔਰ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੀ ਵੀ ਇਹੀ ਸੋਚ ਹੋਏਗੀ, ਕਿਉਂਕਿ ਅਗਰ ਉਹ CM ਬਣਾਉਂਦੇ ਆਪਣੀ ਧਰਮ ਪਤਨੀ ਨੂੰ ਤੇ ਲੋਕਾਂ ਨੇ ਕਟਾਸ਼ ਕਰਨੀ ਸੀ, ਤੰਜ ਕੱਸਣਾ ਸੀ ਕਿ ਜਿਹੜੀ ਕੁਰਸੀ ਆ ਉਹ ਕੇਜਰੀਵਾਲ ਨੇ ਆਪਣੇ ਘਰ 'ਚ ਹੀ ਰੱਖ ਲਈ ਹੈ। ਤੇ ਹੋ ਸਕਦਾ ਫਿਰ ਉਹਨਾਂ ਨੂੰ ਜਿਹੜੇ ਦਿੱਲੀ ਦੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਸ ਤਰੀਕਾ ਦਾ ਜਿਹੜਾ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੇ ਸਾਰਾ ਕੁਝ ਦੇਖਦੇ ਹੋਏ ਇਹ ਦੇਖਿਆ ਵੀ ਹਾਲੇ ਟਰਮਸ ਤਾਂ ਬਹੁਤ ਆਪਣੇ ਜਸਟ ਇੱਕ ਅਗਰ ਸਹੀ ਟਾਈਮ ਲਗਾਈਏ ਤੇ ਫਰਵਰੀ ਦੇ ਵਿੱਚ ਜਿਹੜਾ ਹੈ ਉਹ ਇਲੈਕਸ਼ਨ ਹੋਣ ਵਾਲੇ ਨੇ, ਤੇ ਫਰਵਰੀ ਤੋਂ ਪਹਿਲਾਂ ਪਹਿਲਾਂ 4-5 ਮਹੀਨੇ ਨੇ, ਅਗਰ ਨਵਾਂ ਚਿਹਰਾ ਮੈਂ ਦੇ ਦੇਵਾਂ, ਉਹ ਚਿਹਰਾ ਦੇਵਾਂ ਜਿਹਦੇ ਤੇ ਮੈਨੂੰ ਵੋਟ ਬੈਂਕ ਮੈਨੂੰ ਮਿਲ ਸਕਦਾ ਹੋਵੇ ਔਰ ਲੋਕਾਂ ਦੀ ਸਿੰਪਥੀ ਤਾਂ ਪਹਿਲਾਂ ਹੀ ਕੇਜਰੀਵਾਲ ਨੇ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਗੇਨ ਕਰ ਰਹੇ ਨੇ। ਔਰ ਲੱਗਦਾ ਮੈਨੂੰ ਵੀ ਦੋ ਤਿੰਨ ਚੀਜ਼ਾਂ ਉਹਨਾਂ ਦੇ ਧਿਆਨ 'ਚ ਹੈਗੀਆਂ ਤਾਂ ਕਿ ਅਗਲੇ ਜਿਹੜੇ ਇਲੈਕਸ਼ਨ ਆ ਉਹਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਸਰਕਾਰ ਬਣਾ ਸਕੇ।
ਇੱਕ ਮਹਿਲਾ ਨੂੰ ਦਿੱਲੀ ਦਾ CM ਬਣਾਉਣਾ ਮਹਿਲਾਵਾਂ ਦੇ ਵੋਟ ਬੈਂਕ ਨੂੰ ਹਥਿਆਉਣ ਵਾਸਤੇ ਚੁਣਿਆ ਗਿਆ?
ਹਾਂ, ਮੈਂ ਇਹੀ ਦੱਸ ਰਿਹਾ ਵੀ ਉਹਨਾਂ ਦਾ ਜਿਹੜਾ ਇੱਕ ਪਹਿਲਾ ਵੀ ਸਵਾਲ ਤੁਸੀਂ ਕੀਤਾ, ਧਰੁਵ ਦਾ ਪੱਤਾ ਜਿਹੜਾ ਹੈ, ਉਹ ਇਸੇ ਕਰਕੇ ਪੱਤੇ ਖੇਲੇ ਜਾਂਦੇ ਆ ਕਿਉਂਕਿ ਰਾਜਨੀਤੀ ਦੇ ਵਿੱਚ ਇੱਕ ਮੌਕਾ ਦੇਖਣਾ ਬੜਾ ਜ਼ਰੂਰੀ ਹੁੰਦਾ ਵੀ ਹੁਣ ਅਗਰ ਹਾਲਾਤ ਕੀ ਆ, ਕਰੰਟ ਹਾਲਾਤ ਕੀ ਨੇ, ਕਿਉਂਕਿ ਪਾਰਟੀਆਂ ਕਈ ਵਾਰੀ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਵੀ ਸ਼ੀਲਾ ਦੀਕਸ਼ਿਤ ਨੇ ਤਿੰਨ ਵਾਰ ਇਲੈਕਸ਼ਨ ਜਿੱਤੇ ਸੀ, ਕਾਂਗਰਸ ਪਾਰਟੀ ਤਿੰਨ ਵਾਰ ਦਿੱਲੀ ਦੇ ਵਿੱਚ ਰਾਜ ਕੀਤਾ, ਲੇਕਿਨ ਚੌਥੀ ਵਾਰੀ ਦੁਬਾਰਾ ਨਹੀਂ ਕਰ ਸਕੇ।
ਤੇ ਇਸੇ ਕਰਕੇ ਲੱਗਦਾ ਉਹਨਾਂ ਨੂੰ ਵੀ ਮੈਂ ਵੀ ਜਿਸ ਤਰੀਕੇ ਨਾਲ ਕੇਜਰੀਵਾਲ ਵੀ ਤਿੰਨ ਵਾਰ CM ਬਣੇ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਸਰਕਾਰ ਦੇ, ਦਿੱਲੀ ਤੋਂ, ਔਰ ਦਿੱਲੀ ਦੀ ਸਰਕਾਰ ਬਣਾਈ ਹੈ। ਪਹਿਲਾਂ ਤਾਂ ਥੋੜ੍ਹੇ ਸਮੇਂ ਲਈ ਸੀਗੇ ਕਿਉਂਕਿ 49, 28 ਸੀਟਾਂ ਸੀਗੀਆਂ ਔਰ 49 ਦਿਨ ਦਾ ਕਾਰਜਕਾਲ ਉਹਨਾਂ ਨੇ ਸੰਭਾਲਿਆ। ਉਸ ਤੋਂ ਬਾਅਦ ਫਿਰ ਲੋਕਾਂ ਦੇ ਵਿੱਚ ਗਏ 2015 ਦੇ ਵਿੱਚ। 2015 ਦੇ ਵਿੱਚ ਫਿਰ ਉਹਨਾਂ ਨੇ 67 ਸੀਟਾਂ, 68 ਸੀਟਾਂ ਲਈਆਂ ਉਹਨਾਂ ਨੇ ਔਰ ਉਸ ਤੋਂ ਬਾਅਦ ਫਿਰ ਦੁਬਾਰਾ 2020 ਦੇ ਵਿੱਚ ਲੋਕਾਂ ਦੇ ਵਿੱਚ ਕਚਹਿਰੀ 'ਚ ਗਏ, ਲੋਕਾਂ ਨੇ ਫਿਰ ਵੱਡਾ ਬਹੁਮਤ ਦਿੱਤਾ, 62 ਸੀਟਾਂ ਲਈਆਂ। ਤੇ ਇਸ ਤਰੀਕੇ ਨਾਲ ਲੱਗਦਾ ਉਹਨਾਂ ਨੂੰ ਵੀ ਹੁਣ ਜਿਹੜਾ ਹੈ ਕੁਛ ਜਿਹੜੀ ਆਪੋਜੀਸ਼ਨ ਹੋ ਚੁੱਕੀ ਆ, ਕਿਉਂਕਿ ਜਿਹੜਾ ਮੇਨ ਵੱਡਾ ਜਿਹੜਾ ਇਹ ਘੁਟਾਲੇ ਕੇਸ ਦੇ ਵਿੱਚ ਇਹਨਾਂ ਦੇ ਆਰੋਪ ਲੱਗੇ ਨੇ, ਉਹਦੇ ਵਿੱਚ ਜੇਲ੍ਹ ਵੀ ਗਏ ਨੇ। ਈਵਨ ਇੱਕ ਨਹੀਂ, ਕੇਜਰੀਵਾਲ ਸਾਹਿਬ ਤੋਂ ਪਹਿਲਾਂ ਦੇਖਿਆ ਜਾਏ ਤਾਂ ਸਤਿੰਦਰ ਜੈਨ ਜੇਲ੍ਹ 'ਚ ਗਏ ਨੇ, ਫਿਰ ਸੰਜੇ ਸਿੰਘ ਜੇਲ੍ਹ 'ਚ ਗਏ ਨੇ, ਫਿਰ ਡਿਪਟੀ CM Manish Sisodia ਵੀ ਜੇਲ੍ਹ 'ਚ ਗਏ ਨੇ। ਹਾਲਾਂਕਿ ਉਸ ਤੋਂ ਬਾਅਦ ਕੇਜਰੀਵਾਲ ਵੀ ਜੇਲ੍ਹ 'ਚ ਗਏ ਨੇ। ਇਹ ਸਾਰੇ ਜਿਹੜੇ ਨੇਤਾ ਜੇਲ੍ਹ ਜਾ ਚੁੱਕੇ ਆ ਤੇ ਇਹਨਾਂ ਤੇ ਵੱਡੇ ਆਰੋਪ ਲੱਗ ਚੁੱਕੇ ਨੇ ਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਮੈਂ ਉਹ ਚਿਹਰਾ ਦਵਾਂ ਜਿਹਦੇ ਤੇ ਕੋਈ ਆਰੋਪ ਨਾ ਹੋਵੇ ਔਰ ਜਿਹੜਾ ਆਉਣ ਵਾਲੇ ਚੁਣਾਵਾਂ ਦੇ ਵਿੱਚ ਮੈਨੂੰ ਫਾਇਦਾ ਵੀ ਹੋ ਸਕੇ। ਹਾਲਾਂਕਿ ਸਤਿੰਦਰ ਜੈਨ ਤਾਂ ਹਜੇ ਵੀ ਜੇਲ੍ਹ 'ਚ ਨੇ ਤੇ ਬਾਕੀ ਨੇਤਾ ਤਾਂ ਜੇਲ੍ਹ 'ਚੋਂ ਆਪਣਾ ਮਾਨਯੋਗ ਅਦਾਲਤ ਨੇ ਬੇਲ ਦੇ ਦਿੱਤੀ ਹੈ ਔਰ ਬਾਹਰ ਆ ਚੁੱਕੇ ਨੇ। ਹੁਣ ਲੱਗਦਾ ਮੈਨੂੰ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਔਰ ਦਿੱਲੀ ਦੇ ਵਿੱਚ ਜਿਹੜੇ ਵਿਧਾਨ ਸਭਾ ਚੁਣਾਵ ਹੋਣ ਵਾਲੇ ਆ, ਉਹਨੂੰ ਸਾਰਾ ਕੁਝ ਮੁੱਖ ਰੱਖਦੇ ਹੋਏ ਇਹਨਾਂ ਨੇ ਇਹ ਪੱਤਾ ਖੇਲਿਆ।
ਮਹਿਰਾ ਸਾਹਿਬ, ਹੁਣ ਕੀ ਲੱਗਦਾ ਕਿ ਕੇਜਰੀਵਾਲ ਹੈ ਜੋ ਉਹ ਦਿੱਲੀ ਵਿਧਾਨ ਸਭਾ ਦੀ ਜੋ ਚੋਣਾਂ ਹੈ ਉਹ ਜਲਦ ਕਰਵਾਉਣ ਦੀ ਮੰਗ ਰੱਖਣਗੇ ਜਾਂ ਫਿਰ ਮਤਲਬ ਅਗਲੇ ਸਾਲ ਜਿਵੇਂ ਕਿ ਤੈਅ ਸਮੇਂ ਤੇ ਹੁੰਦੀਆਂ ਨੇ ਉਸੇ ਦਾ ਵੇਟ ਕਰਨਗੇ ਉਹ?
ਦੇਖੋ, ਇਹ ਸਾਰਾ ਕੁਝ ਜਿਹੜਾ ਕਾਰਜਕ੍ਰਮ ਕੀਤਾ ਗਿਆ, ਮੈਨੂੰ ਲੱਗਦਾ ਵੀ ਇਹ ਚੁਣਾਵ ਪਹਿਲਾਂ ਕਰਾਉਣ ਵਾਸਤੇ ਹੀ ਕੀਤਾ ਗਿਆ। ਔਰ ਅੱਜ ਜਿਹੜੀ ਵਿਧਾਇਕ ਦਲ ਦੀ ਇਹਨਾਂ ਦੀ ਮੀਟਿੰਗ ਵੀ ਸੀਗੀ, ਉਹਦੇ ਵਿੱਚ ਪਹਿਲਾਂ ਤਾਂ ਸਭ ਤੋਂ ਵੱਡਾ ਮੁੱਦਾ ਹੀ ਇਹੀ ਸੀਗਾ ਵੀ ਕਿਹਨੂੰ ਬਣਾਇਆ ਜਾਏ CM, Delhi ਦਾ ਅਗਲਾ CM ਕੌਣ ਹੋਵੇਗਾ। ਉਹਨਾਂ ਨੇ ਉਹ ਮੁੱਦਾ ਜਿਹੜਾ ਹੈ ਕੇਜਰੀਵਾਲ ਨੇ ਖੁਦ ਪ੍ਰਸਤਾਵ ਰੱਖਿਆ ਆਤਿਸ਼ੀ ਦੇ ਹੱਕ ਦੇ ਵਿੱਚ ਵੀ ਆਤਿਸ਼ੀ ਜਿਹੜੇ ਹੈ ਉਹ ਅਗਲੇ ਦਿੱਲੀ ਦੇ CM ਮਹਿਲਾ ਚਿਹਰਾ ਹੋਣੇ ਚਾਹੀਦੇ ਆ। ਦੂਸਰਾ ਉਹਨਾਂ ਨੇ ਜਿਹੜੀ ਤੁਸੀਂ ਗੱਲ ਕੀਤੀ, ਅੱਜ ਦੂਸਰਾ ਪ੍ਰਸਤਾਵ ਵੀ ਉਹਨਾਂ ਨੇ ਰੱਖਿਆ ਵੀ ਆਮ ਆਦਮੀ ਪਾਰਟੀ ਨਵੰਬਰ 'ਚ ਦਿੱਲੀ ਦੇ ਵਿਧਾਨ ਸਭਾ ਇਲੈਕਸ਼ਨ ਚਾਹੁੰਦੀ ਆ ਤੇ ਅਗਰ ਨਵੰਬਰ 'ਚ ਚਾਹੁੰਦੀ ਆ ਤਾਂ ਚੁਣਾਵ ਆਯੋਗ ਦੇਖੇਗਾ ਵੀ ਤੁਸੀਂ ਕਿਉਂ ਚਾਹੁੰਦੇ, ਉਹਨਾਂ ਨੂੰ ਇੱਕ ਵੱਡਾ ਸਪੈਸੀਫਿਕ ਰੀਜ਼ਨ ਦੇਣਾ ਪਏਗਾ ਵੀ ਅਸੀਂ ਕਿਉਂ ਪਹਿਲਾਂ ਚੁਣਾਵ ਚਾਹੁੰਦੇ ਹਾਂ, ਜਦ ਕਿ ਹਜੇ ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਫਰਵਰੀ ਦੇ ਵਿੱਚ ਜਿਹੜੇ ਹੈ ਉਹ ਚੁਣਾਵ ਡਿਊ ਹੈਗੇ ਆ ਤੇ ਜੇ ਸਮੇਂ ਸਿਰ ਹੋਣਗੇ ਤਾਂ ਫਰਵਰੀ 'ਚ ਹੋਣਗੇ, ਜੇ ਪਹਿਲਾਂ ਹੋਣਗੇ ਤਾਂ ਫਿਰ ਹੋ ਸਕਦਾ ਨਵੰਬਰ ਜਾਂ ਦਸੰਬਰ ਦੇ ਵਿੱਚ ਚੁਣਾਵ, ਜੋ ਮੰਗ ਕਰ ਰਹੀ ਆਮ ਆਦਮੀ ਪਾਰਟੀ ਸਰਕਾਰ, ਆਪਣੀ ਸਰਕਾਰ, ਵੀ ਸਾਨੂੰ ਪਹਿਲਾਂ ਚੁਣਾਵ ਕਰਕੇ ਦਿਓ। ਉਹਦਾ ਮਤਲਬ ਇਹੀ ਹੈ ਕਿਉਂਕਿ ਸਭ ਤੋਂ ਪਹਿਲਾਂ ਜਦੋਂ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਆ ਔਰ ਕੇਜਰੀਵਾਲ ਦੇ ਜਿਹੜੇ ਬਾਕੀ ਨੇਤਾ ਵੀ ਜਿਹੜੇ ਜੇਲ੍ਹ 'ਚ ਸੀਗੇ ਉਹ ਵੀ ਬਾਹਰ ਆਏ ਆ ਤੇ ਲੋਕਾਂ ਦੇ ਵਿੱਚੋਂ ਇੱਕ ਸਹਾਨੁਭੂਤੀ ਦੇਖ ਰਹੇ ਨੇ ਵੀ ਆ ਮੈਂ ਇਮਾਨਦਾਰ ਆ, ਮੈਨੂੰ ਗਲਤ ED, CBI ਨੇ ਜਾਂ ਵਿਰੋਧੀ ਧਿਰ ਨੇ ਜਾਂ ਉਹ ਜਿੱਦਾਂ ਇਲਜ਼ਾਮ ਲਾ ਰਹੇ BJP ਨੇ ਮੈਨੂੰ ਗਲਤ ਜਿਹੜਾ ਹੈ ਜੇਲ੍ਹ ਦੇ ਵਿੱਚ ਸੁੱਟਿਆ, ਮੇਰੇ ਤੇ ਗਲਤ ਆਰੋਪ ਲਾਏ ਆ, ਇਹ ਉਹ, ਉਹਦੀ ਸਹਾਨੁਭੂਤੀ ਲੈਣਾ ਚਾਹੇਂਗੇ ਦਿੱਲੀ ਦੇ ਮਤਦਾਤਾ ਤੋਂ, ਦਿੱਲੀ ਦੇ ਲੋਕਾਂ ਤੋਂ। ਤੇ ਲੱਗਦਾ ਮੈਨੂੰ ਵੀ ਉਹ ਉਹਨੂੰ ਭੁਲਾਉਣਾ ਚਾਹਣਗੇ ਔਰ ਇਸ ਕਰਕੇ ਹੀ ਉਹ ਪਹਿਲਾਂ ਇਲੈਕਸ਼ਨ ਕਰਾਉਣਾ ਚਾਹਣਗੇ। ਕਿਉਂਕਿ ਲੋਕਾਂ ਨੂੰ ਕੀ ਕਹਿੰਦੇ ਨੇ, ਅੱਜ ਕੱਲ੍ਹ ਭੁੱਲਣ ਦੀ ਵੀ ਆਦਤ ਹੈ, ਜਿਉਂ-ਜਿਉਂ ਸਮਾਂ ਪੈਂਦਾ ਨਾ ਫਿਰ ਮੁੱਦੇ ਹੋਰ ਆ ਜਾਂਦੇ ਨੇ। ਤਾਂ ਜਿਹੜਾ ਇਹ ਮੁੱਦਾ ਹੈਗਾ ਉਹ ਭੁਲਾਉਣਾ ਚਾਹਣਗੇ, ਆਪਣੀ ਸਹਾਨੁਭੂਤੀ ਲੈਣਾ ਚਾਹਣਗੇ ਤਾਂ ਕਿ ਇਹ ਚੁਣਾਵ ਜਿਹੜੇ ਪਹਿਲਾਂ ਹੋ ਜਾਣ। ਔਰ ਪਹਿਲਾਂ ਹੋਣ ਦੀ ਬਜਾਏ ਨਾਲ ਦੀ ਨਾਲ ਉਹ ਕਹਿੰਦੇ ਵੀ ਜਿਹੜਾ ਮਹਾਰਾਸ਼ਟਰ ਵਿੱਚ ਨਵੰਬਰ ਦੇ ਇਲੈਕਸ਼ਨ ਆ, ਉਹਦੇ ਨਾਲ ਹੀ ਸਾਡੇ ਇਲੈਕਸ਼ਨ ਹੋ ਜਾਣ। ਤੇ ਲੱਗਦਾ ਵੀ ਹੋ ਸਕਦਾ ਉਹ ਦਿੱਲੀ ਦੇ ਵਿੱਚ ਆਪਣੀ ਇੱਕ ਛਵੀ ਦੇਖ ਰਹੇ ਆ ਵੀ ਜਿਹੜੀ ਹੁਣ ਸਾਡੀ ਜਿੱਤ ਦੀ ਛਵੀ ਬਣੀ ਹੋਈ ਆ, ਸ਼ਾਇਦ ਅਸੀਂ ਦੁਬਾਰਾ ਜਿਹੜੀ ਹੈ ਉਹ ਫਿਰ ਚੌਥੀ ਵਾਰ ਅਸੀਂ CM ਬਣਾ ਸਕੀਏ।
ਜੀ।
ਜੀ।
ਮਹਿਰਾ ਸਾਹਿਬ, ਜੋ ਦਿੱਲੀ ਦੇ ਨਵੇਂ CM ਬਣੇ ਨੇ ਆਤਿਸ਼ੀ, ਇਹਨਾਂ ਦਾ ਜੋ ਨਾਮ ਹੈ ਉਹ ਅਰਵਿੰਦ ਕੇਜਰੀਵਾਲ ਦੇ ਵੱਲੋਂ ਪ੍ਰਸਤਾਵ ਵਿੱਚ ਕਿਉਂ ਰੱਖਿਆ ਗਿਆ? ਤੇ ਨਾਲ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਵਿਰੋਧੀ ਧਿਰਾਂ ਦੇ ਵੱਲੋਂ ਵੀ, ਮਤਲਬ ਕਿ ਚਾਹਣ ਵਾਲੇ ਵੀ ਹੈ ਜੋ ਉਹਨਾਂ ਨੂੰ ਵਧਾਈਆਂ ਦੇ ਰਹੇ, ਤੇ ਵਿਰੋਧੀ ਧਿਰ ਦਾ ਕੀ ਕਹਿਣਾ, ਇਸ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਿਹੜਾ ਤੁਸੀਂ ਪਹਿਲਾਂ ਸਵਾਲ ਕੀਤਾ ਵੀ ਕੀ ਸੋਚ ਸਮਝ ਕੇ ਉਹਨਾਂ ਨੇ ਆਤਿਸ਼ੀ ਨੂੰ CM ਦਾ ਚਿਹਰਾ ਬਣਾਇਆ। ਅਰਵਿੰਦ ਕੇਜਰੀਵਾਲ ਦੀ ਇੱਕ ਬੜੇ ਭਰੋਸੇਮੰਦ ਨੇਤਾ ਨੇ ਆਤਿਸ਼ੀ, ਕਿਉਂਕਿ ਜਦੋਂ ਮਨੀਸ਼ ਸਿਸੋਦੀਆ ਜੇਲ੍ਹ 'ਚ ਚਲੇ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਬਣਾਇਆ ਗਿਆ ਔਰ 6 ਮਹੱਤਵਪੂਰਨ ਜਿਹੜੇ ਹੈ ਮੰਤਰਾਲੇ ਆਤਿਸ਼ੀ ਨੂੰ ਦਿੱਤੇ ਗਏ, ਸਿੱਖਿਆ ਸਮੇਤ ਬਾਲ ਵਿਕਾਸ ਔਰ PW ਮਹਿਕਮਾ, ਹੋਰ ਬਹੁਤ ਸਾਰੇ ਜਿਹੜੇ ਮਹਿਕਮੇ ਆ ਇਹਨਾਂ ਨੂੰ ਦਿੱਤੇ ਗਏ। 14 ਤੋਂ 15 ਮਹਿਕਮੇ ਜਿਹੜੇ ਦੱਸੇ ਜਾ ਰਹੇ ਆ ਇਹਨਾਂ ਦਾ, ਉਹ ਜਿਹੜੇ ਹੈ ਉਹ ਜਿਹੜਾ ਮਹੱਤਵਪੂਰਨ ਮਹਿਕਮੇ ਸੀਗੇ ਉਹਦੇ ਵਿੱਚ ਕੰਮ ਕਰ ਰਹੇ ਸੀ ਔਰ ਉਹਨੇ ਬਖੂਬੀ ਨਾਲ ਉਹਨਾਂ ਨੂੰ ਜਿਹੜਾ ਹੈ ਉਹ ਮੰਤਰਾਲੇ ਨੂੰ ਸੰਭਾਲਿਆ। ਔਰ ਖਾਸ ਗੱਲ, ਜਦੋਂ ਕੇਜਰੀਵਾਲ ਜੇਲ੍ਹ 'ਚ ਗਏ, ਜਦ ਕਿ 177 ਦਿਨ ਜੇਲ੍ਹ 'ਚ ਰਹੇ, ਉਹਦੇ ਪਿੱਛੋਂ ਮਨੀਸ਼ ਸਿਸੋਦੀਆ ਵੀ ਇੱਕ ਵਾਰੀ ਬਾਅਦ 'ਚ ਦੇਰ ਬਾਅਦ ਬਾਹਰ ਆਏ ਨੇ। ਉਹ ਜਦੋਂ ਸਾਰੇ ਵੱਡੇ ਨੇਤਾ ਜੇਲ੍ਹ 'ਚ ਸੀਗੇ ਤੇ ਇਹਨਾਂ ਨੇ ਬਹੁਤ ਹੀ ਬਖੂਬੀ ਨਾਲ ਪਾਰਟੀ ਦਾ ਪੱਖ ਰੱਖਿਆ, ਬਹੁਤ ਮਜ਼ਬੂਤੀ ਨਾਲ ਪਾਰਟੀ ਨੂੰ ਪਿੱਛੇ ਸੰਭਾਲਦੇ ਰਹੇ ਔਰ ਪਾਰਟੀ ਨੂੰ ਟੁੱਟਣ ਨਹੀਂ ਦਿੱਤਾ ਔਰ ਪਾਰਟੀ ਨੂੰ ਕਾਇਮ ਰੱਖਿਆ। ਇਹਨਾਂ ਚੀਜ਼ਾਂ ਨੂੰ ਵੀ ਦੇਖਿਆ ਉਹਨਾਂ ਨੇ। ਔਰ ਖਾਸ ਕਰਕੇ ਜਦੋਂ ਆਪਣਾ ਗੱਲ ਕਰਦੇ ਆ, ਪ੍ਰੈਸ ਕਾਨਫਰੰਸ ਕਰਦੇ ਆ, ਬੜੇ ਵਧੀਆ ਸਪੀਕਰ ਨੇ ਔਰ ਬੜੇ ਆਪਣੀ ਬੇਬਾਕ ਜਿਹੜੀ ਹੈ ਗੱਲ ਰੱਖਦੇ ਨੇ, ਵਿਰੋਧੀਆਂ ਤੇ ਵੀ ਖਰੇ ਉਤਰਦੇ ਨੇ। ਔਰ ਜਿਸ ਤਰੀਕੇ ਨਾਲ ਇਹ ਆਪਣਾ ਕੰਮਕਾਰ ਕਰਦੇ ਰਹੇ ਨੇ, ਉਹ ਸਾਰੇ ਕੰਮਕਾਰਾਂ ਨੂੰ ਦੇਖਦੇ ਹੋਏ ਔਰ ਮਹਿਲਾ ਚਿਹਰਾ ਵੀ ਹੁੰਦੇ ਹੋਏ ਦੇਖਦੇ ਹੋਏ ਇਹਨਾਂ ਨੇ ਇਸ ਕਰਕੇ ਇਹਨਾਂ ਤੇ ਭਰੋਸਾ ਜਤਾਇਆ ਔਰ ਇਸ ਕਰਕੇ ਇਹਨਾਂ ਨੂੰ ਜਿਹੜਾ ਹੈ CM ਦਾ ਚਿਹਰਾ ਬਣਾਇਆ।
ਜੀ।
ਨਾਲ ਹੀ ਜਿਹੜਾ ਤੁਸੀਂ ਦੂਸਰਾ ਸਵਾਲ ਕੀਤਾ ਵਿਰੋਧੀਆਂ ਦਾ, ਵਿਰੋਧੀਆਂ ਦੀ ਜਿਹੜੀ ਗੱਲ ਕਰਦੇ ਆ, ਵਿਰੋਧੀਆਂ ਨੇ ਸਾਰਿਆਂ ਨੇ ਵਧਾਈਆਂ ਤਾਂ ਦਿੱਤੀਆਂ, ਵਧਾਈਆਂ ਦੇ ਨਾਲ ਨਾਲ ਕਟਾਸ਼ ਵੀ ਕੱਸੇ ਆ, ਤੰਜ ਵੀ ਕੱਸੇ ਆ। ਉਹਨਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਦੀ ਇਹ ਮਜਬੂਰੀ ਹੋ ਗਈ ਸੀ ਕੇਜਰੀਵਾਲ ਦੀ ਵੀ CM ਨੂੰ ਬਦਲਣਾ, ਕਿਉਂਕਿ ਪਾਵਰ ਨਹੀਂ ਸੀ ਰਹੀ ਕੇਜਰੀਵਾਲ ਕੋਲ।
ਮਾਨਯੋਗ ਅਦਾਲਤ ਨੇ ਕਿਹਾ ਸੀ ਵੀ ਤੁਸੀਂ CM house ਨਹੀਂ ਜਾਣਾ, ਕਿਸੇ ਫਾਈਲ ਤੇ ਸਾਈਨ ਨਹੀਂ ਕਰਨੇ, ਤੁਸੀਂ ਸਬੂਤਾਂ ਨਾਲ ਛੇੜਛਾੜ ਨਹੀਂ ਕਰਨੀ, ਜੋ ਵੀ ਫਾਈਲ ਤੇ ਕੋਈ ਸਾਈਨ ਹੋਏਗਾ ਉਹ LG ਪਹਿਲਾਂ ਪਾਸ ਕਰੇਗੀ। ਤੇ ਇੱਕ ਕਿਸਮ ਦਾ ਨਿਹੱਥੇ ਹੋ ਗਏ ਸੀ ਉਹ ਕੇਜਰੀਵਾਲ, ਉਹਨਾਂ ਦੀ ਇੱਕ ਮਜਬੂਰੀ ਕਹਿੰਦੇ ਬਣ ਗਈ ਸੀ। ਔਰ ਬੜੀ ਦੇਰ ਤੋਂ ਇਹ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਸੀ ਕਿ ਵੀ ਸ਼ਾਇਦ ਕੇਜਰੀਵਾਲ ਨੈਤਿਕਤਾ ਦੇ ਆਧਾਰ ਤੇ ਆਪਣਾ ਅਸਤੀਫਾ ਦੇ ਦੇਣ, ਪਰ ਉਹਨਾਂ ਨੇ ਜੇਲ੍ਹ ਚੋਂ ਨਹੀਂ ਅਸਤੀਫਾ ਦਿੱਤਾ, ਆਪਣੀ ਸਰਕਾਰ ਚਲਾਈ। ਪਰ ਆ ਕੇ ਉਹਨਾਂ ਨੇ ਹੁਣ ਇਹ ਮਹਿਸੂਸ ਕੀਤਾ ਵੀ ਮੈਨੂੰ ਜਿਹੜਾ ਹੈ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਮੇਰੇ ਹੁਣ ਸਾਈਨ ਕਰਨਾ ਜਿਹੜਾ ਦਿੱਲੀ ਸਰਕਾਰ ਚਲਾਣੀ ਬਹੁਤ ਮੁਸ਼ਕਲ ਹੋ ਜਾਏਗੀ ਮੇਰੇ ਲਈ। ਇਸ ਕਰਕੇ ਉਹ ਕਹਿੰਦੇ ਵੀ ਇਹਨਾਂ ਦੀ ਮਜਬੂਰੀ ਸੀ। ਦੂਜਾ ਉਹ ਕਹਿ ਰਹੇ ਨੇ ਵੀ ਚਿਹਰਾ ਬਦਲਣ ਦੇ ਨਾਲ ਕੋਈ ਆਮ ਆਦਮੀ ਪਾਰਟੀ ਦਾ ਚਰਿੱਤਰ ਨਹੀਂ ਬਦਲ ਜਾਣਾ।
ਜੀ।
ਇਹ ਬਹੁਤ ਵੱਡਾ ਤੰਜ ਕੱਸਿਆ ਜਿਹੜੇ ਆਪਣੇ ਵਰਿੰਦਰ ਸਚਦੇਵਾ ਨੇ, ਦਿੱਲੀ ਪ੍ਰਦੇਸ਼ ਵਿਧਾਨ ਦੇ BJP ਦੇ ਜਿਹੜੇ ਚਿਹਰਾ ਨੇ ਔਰ ਅਧਿਅਕਸ਼ ਵੀ ਨੇ, ਉਹਨਾਂ ਨੇ ਕਿਹਾ ਵੀ ਚਿਹਰਾ ਬਦਲਣ ਨਾਲ ਪਾਰਟੀ ਦਾ ਚਰਿੱਤਰ ਨਹੀਂ ਬਦਲ ਜਾਣਾ। ਪਾਰਟੀ ਤੇ ਜਿਹੜੇ ਦਾਗ ਲੱਗੇ ਹੋਏ ਆ, ਜਿਹੜੇ ਚਾਰ ਚਾਰ ਮੰਤਰੀ ਜੇਲ੍ਹ 'ਚ ਜਾ ਚੁੱਕੇ ਨੇ, ਹੋਰ ਵੀ ਜਿਹੜੇ ਇਹਨਾਂ ਤੇ ਦਾਗ ਲੱਗੇ ਹੋਏ ਨੇ, ਜਿਹੜੇ ਆਰੋਪ ਨੇ, ਉਹ ਇੰਨੀ ਜਲਦੀ ਧੁਲਣੇ ਨਹੀਂ ਹੈ। ਤੇ ਇਸ ਕਰਕੇ ਕਹਿੰਦੇ ਵੀ ਦੂਸਰੇ ਉਹ ਕਹਿ ਰਹੇ ਨੇ, ਜਿੱਦਾਂ ਬਾਂਸੁਰੀ ਸਵਰਾਜ ਨੇ, ਜਿਹੜੀ ਸੁਸ਼ਮਾ ਸਵਰਾਜ ਦੇ ਬੇਟੀ ਆ, ਉਹ MP ਆ ਆਪਣਾ ਦਿੱਲੀ ਤੋਂ, ਉਹਨਾਂ ਦੇ ਵੀ ਇਹ ਕਹਿਣਾ, ਵਧਾਈਆਂ ਤੇ ਦਿੱਤੀਆਂ, ਪਰ ਉਹ ਕਹਿੰਦੇ ਵੀ ਚਿਹਰਾ ਬਦਲਣ ਨਾਲ ਆਮ ਆਦਮੀ ਪਾਰਟੀ ਦਾ ਭਾਗਯ ਨਹੀਂ ਬਦਲਣਾ। ਇਹ ਭਾਗਯ ਹੁਣ ਹੈ ਨਹੀਂ, ਹੁਣ ਜਿਹੜਾ ਤੁਸੀਂ ਰਾਜ ਕਰਨਾ ਸੀ ਕਰ ਲਿਆ, ਹੁਣ ਵਾਰੀ ਸਾਡੀ ਹੈ। ਹੁਣ ਦੇਖਣਾ ਹੋਏਗਾ ਵੀ ਵਾਕਈ ਜੇ ਇਲੈਕਸ਼ਨ ਨਵੰਬਰ 'ਚ ਹੁੰਦੇ ਆ, ਚਾਹੇ ਇਲੈਕਸ਼ਨ ਫਰਵਰੀ 'ਚ ਹੁੰਦੇ ਆ, ਕਿ ਲੋਕ ਅਰਵਿੰਦ ਕੇਜਰੀਵਾਲ ਦੇ ਚਿਹਰੇ ਨੂੰ ਜਿਸ ਤਰੀਕੇ ਨਾਲ ਤਿੰਨ ਵਾਰੀ ਵੋਟ ਦੇ ਕੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਪ੍ਰਚੰਡ ਜਿਹਨੂੰ ਕਹਿੰਦੇ ਬਹੁਮਤ ਦਿੱਤਾ ਸੀ, ਕਿ ਹੁਣ ਵੀ ਇਹ ਮਹਿਲਾ ਚਿਹਰਾ ਜਿਹੜਾ ਇਹਨਾਂ ਨੇ ਅੱਗੇ ਲਿਆਂਦਾ ਆਤਿਸ਼ੀ, ਕਿ ਇਸ ਚਿਹਰੇ ਤੇ ਦਾਅ ਖੇਲਣਗੇ, ਇਸ ਚਿਹਰੇ ਨੂੰ ਹੀ ਲੈ ਕੇ ਕੀ ਕੇਜਰੀਵਾਲ ਲੋਕਾਂ ਦੇ ਵਿੱਚ ਜਾਣਗੇ ਵੀ ਅਗਲਾ ਵੀ ਜਿਹੜਾ 2025 ਚ ਇਲੈਕਸ਼ਨ ਹੋਣੇ ਨੇ, ਉਹ ਵੀ ਦਿੱਲੀ ਦੀ ਆਮ ਆਦਮੀ ਪਾਰਟੀ ਦਾ ਚਿਹਰਾ ਇਹੀ CM ਹੋਣਗੇ? ਇਹ ਬਹੁਤ ਵੱਡਾ ਸਵਾਲ ਆ। ਹੁਣ ਲੋਕ ਵੀ ਇਹ ਕਹਿਣਗੇ ਕਿ ਹੁਣ ਤੁਸੀਂ CM ਤਾਂ ਬਣਾਤਾ, ਚਾਹੇ ਥੋੜ੍ਹੀ ਦੇਰ ਲਈ ਬਣਿਆ, ਕਿ ਅੱਗੇ ਵੀ ਤੁਸੀਂ ਇਸ ਚਿਹਰੇ ਨੂੰ ਕਾਇਮ ਕਰੋਗੇ? ਕਿ ਫੇਰ ਤਾਂ ਨਹੀਂ ਕਿਤੇ ਕੇਜਰੀਵਾਲ ਨੇ ਜਿਸ ਤਰ੍ਹਾਂ ਮੈਂ ਕੱਲ੍ਹ ਕਿਹਾ ਸੀ ਵੀ ਮੈਂ ਲੋਕਾਂ ਦੀ ਕਚਹਿਰੀ 'ਚ ਜਾਣਾ, ਅਗਨੀ ਪ੍ਰੀਖਿਆ ਲੈਣੀ ਆ, ਮੈਂ ਉਦੋਂ ਤੱਕ CM ਦੀ ਕੁਰਸੀ ਤੇ ਨਹੀਂ ਬੈਠੂੰਗਾ ਜਦੋਂ ਤੱਕ ਲੋਕ ਮੈਨੂੰ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦਿੰਦੇ। ਹੁਣ ਦੇਖਣਾ ਹੋਊਗਾ 2025 'ਚ ਜਾਂ ਫਿਰ 2024 'ਚ ਨਵੰਬਰ ਦੇ ਵਿੱਚ ਹੀ ਜੋ ਮੰਗ ਕਰ ਰਹੇ ਨੇ ਚੁਣਾਵ ਆਯੋਗ ਕਿ ਇਲੈਕਸ਼ਨ ਪਹਿਲਾਂ ਕਰਾਂਦਾ ਜਾਂ ਫਿਰ ਫਰਵਰੀ 'ਚ ਕਰਾਂਦਾ, ਸਮੇਂ ਸਿਰ ਕਰਾਂਦਾ, ਪਰ ਚਿਹਰਾ ਦੇਖਣਾ ਹੋਊਗਾ ਕਿ ਕੇਜਰੀਵਾਲ ਆਤਿਸ਼ੀ ਤੇ ਦਾਅ ਖੇਲਦੇ ਆ ਜਾਂ ਫਿਰ ਆਪਣਾ ਚਿਹਰਾ ਅੱਗੇ ਲਿਆਂਦੇ ਨੇ।
ਸੋ ਇਹ ਸੀ ਸਾਡਾ ਅੱਜ ਦਾ ਖਾਸ ਮੁੱਦਾ। ਕੱਲ੍ਹ ਫਿਰ ਤੋਂ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ ਦੇ ਨਾਲ। ਜੇਕਰ ਤੁਸੀਂ ਵੀ ਆਪਣੀ ਕੋਈ ਰਾਏ ਸਾਨੂੰ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ 'ਚ ਜਾ ਕੇ ਤੁਸੀਂ ਆਪਣੀ ਰਾਏ ਜ਼ਰੂਰ ਦੇਵੋ। ਕੱਲ੍ਹ ਫਿਰ ਤੋਂ ਮਿਲਾਂਗੇ। ਧੰਨਵਾਦ।